ਬੀਤੇ ਕੱਲ ਮੰਦਭਾਗੀ ਘਟਨਾ ਵਾਪਰੀ ਸੀ, ਜਿੱਥੇ ਇੱਕ 21 ਸਾਲਾ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਵੇਲੇ ਅਸੀਂ ਉਸ ਨੌਜਵਾਨ ਦੇ ਪਿੰਡ ਪਹੁੰਚੇ ਹਾਂ। ਸੁਰ ਸਿੰਘ ਉਸ ਦਾ ਪਿੰਡ ਹੈ।
ਨਜਾਇਜ਼ ਕੀਤਾ ਵਾ, ਫਾਂਸੀ ਲੱਗਣੀ ਚਾਹੀਦੀ ਆ। ਸਾਡੀਆਂ ਭੈਣਾਂ ਦੀਆਂ ਭੈਣਾਂ ਰੋਂਦੀਆਂ, ਲੋਕਾਂ ਦੀਆਂ ਵੀ ਰੋਣ।
ਉਸ ਨੌਜਵਾਨ ਦੀ ਤਸਵੀਰ ਹੈ ਜਿਹਦਾ ਕਤਲ ਕਰ ਦਿੱਤਾ ਗਿਆ ਸੀ। ਰਾਣਾ ਸਿੰਘ ਇਸ ਦਾ ਨਾਮ ਆ, ਤਾਂ 21 ਸਾਲ ਦੀ ਇਸ ਦੀ ਉਮਰ ਹੈ। ਤਾਂ ਹਰ ਮਾਂ-ਬਾਪ, ਹਰ ਪਰਿਵਾਰ ਦੀ ਇਹ ਇੱਛਾ ਹੁੰਦੀ ਹੈ ਕਿ ਜਦੋਂ ਪੁੱਤ ਜਵਾਨ ਹੋਏਗਾ ਤੇ ਘਰ ਦੇ ਧੋਣੇ ਧੁੱਪ ਜਾਣਗੇ, ਪੁੱਤ ਕਾਰੋਬਾਰ ਕਰੇਗਾ, ਸਭ ਕੁਝ ਸਹੀ ਹੋ ਜਾਏਗਾ। ਦੋਸਤੋ, ਤਰਨਤਾਰਨ ਇਲਾਕੇ ਦੇ ਬਾਕੀਪੁਰ ਇਲਾਕੇ ਦੇ ਵਿੱਚ, ਬਾਕੀਪੁਰ ਪਿੰਡ ਦੇ ਵਿੱਚ ਬੀਤੇ ਕੱਲ ਮੰਦਭਾਗੀ ਘਟਨਾ ਵਾਪਰੀ ਸੀ, ਜਿੱਥੇ ਇੱਕ 21 ਸਾਲਾ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਵੇਲੇ ਅਸੀਂ ਉਸ ਨੌਜਵਾਨ ਦੇ ਪਿੰਡ ਪਹੁੰਚੇ ਹਾਂ। ਸੁਰ ਸਿੰਘ ਉਸ ਦਾ ਪਿੰਡ ਹੈ, ਝਬਾਲ ਇਲਾਕੇ ਦੇ ਵਿੱਚ ਪੈਂਦਾ ਹੈ। ਤਾਂ ਇਹ ਉਸ ਨੌਜਵਾਨ ਦੀ ਤਸਵੀਰ ਹੈ ਜਿਹਦਾ ਕਤਲ ਕਰ ਦਿੱਤਾ ਗਿਆ ਸੀ। ਰਾਣਾ ਸਿੰਘ ਇਸ ਦਾ ਨਾਮ ਆ, ਤਾਂ 21 ਸਾਲ ਦੀ ਇਸ ਦੀ ਉਮਰ ਹੈ। ਤਾਂ ਉਸ ਘਰ ਦੇ ਵਿੱਚ ਪਹੁੰਚੇ ਹਾਂ ਜਿਸ ਘਰ ਦੇ ਵਿੱਚ ਮਾਤਮ ਦਾ ਮਾਹੌਲ ਬਣਿਆ ਹੋਇਆ। ਇੱਕ ਵਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇਹ ਪਤਲੀਆਂ ਗਲੀਆਂ ਦੇ ਵਿੱਚ ਇਹ ਉਹ ਨੌਜਵਾਨ ਰਹਿੰਦਾ ਸੀ, ਜਿਹੜਾ ਹੁਣ ਵਿਛੋੜਾ ਦੇ ਕੇ ਚਲਾ ਗਿਆ ਇਸ ਪਰਿਵਾਰ ਨੂੰ। ਫਿਲਹਾਲ ਦੀ ਘੜੀ ਕਿਤੇ ਨਾ ਕਿਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਸਿਰਫ ਤੇ ਸਿਰਫ ਇਹ ਇੰਤਜ਼ਾਰ ਕਰਦਾ ਪਿਆ ਕਿ ਕਦੋਂ ਦੋਸ਼ੀਆਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ, ਪਰ ਫਿਰ ਵੀ ਇਸ ਪਰਿਵਾਰ ਦਾ ਸ਼ਾਇਦ ਘਾਟਾ ਪੂਰਾ ਨਹੀਂ ਹੋਏਗਾ ਜਿਹੜਾ ਘਾਟਾ ਇਸ ਪਰਿਵਾਰ ਨੂੰ ਪੈ ਗਿਆ। ਦੇਖ ਸਕਦੇ ਹੋ, ਇਹ ਉਹ ਘਰ ਹੈ, ਨਿੱਕਾ ਜਿਹਾ ਘਰ ਹੈ। ਤਾਂ ਡੰਗੋ ਡੰਗ ਚੱਲਦਾ ਪਿਆ ਸੀ ਇਸ ਪਰਿਵਾਰ ਦਾ ਦਾਰਮਦਾਰ। ਹਾਲਾਤ ਦੇਖ ਸਕਦੇ ਹੋ ਕਿ ਲੈਟਰਿੰਗ ਬਾਥਰੂਮ ਦੇ ਦਰਵਾਜ਼ੇ ਤੱਕ ਨਹੀਂ ਹੈਗੇ। ਤਾਂ ਹਰ ਮਾਂ-ਬਾਪ, ਹਰ ਪਰਿਵਾਰ ਦੀ ਇਹ ਇੱਛਾ ਹੁੰਦੀ ਹੈ ਕਿ ਜਦੋਂ ਪੁੱਤ ਜਵਾਨ ਹੋਏਗਾ ਤੇ ਘਰ ਦੇ ਧੋਣੇ ਧੁੱਪ ਜਾਣਗੇ, ਪੁੱਤ ਕਾਰੋਬਾਰ ਕਰੇਗਾ, ਸਭ ਕੁਝ ਸਹੀ ਹੋ ਜਾਏਗਾ। ਪਰ ਜਦੋਂ ਪੁੱਤ ਹੀ ਨਾ ਰਵੇ ਤਾਂ ਫਿਰ ਕਿਹਦੇ ਸਿਰ ਦੇ ਉੱਤੇ ਮਾਂ-ਬਾਪ ਜਾਂ ਫਿਰ ਭੈਣਾਂ ਜਿਹੜੀਆਂ ਨੇ ਉਹ ਅਗਲਾ ਕਦਮ ਚੁੱਕਣਗੀਆਂ? ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਖੁੰਦਕ ਦੇ ਨਾਲ ਵਾਪਰੀ ਹੈ, ਰੰਜਿਸ਼ ਦੇ ਨਾਲ ਵਾਪਰੀ ਹੈ। ਤਾਂ ਰੰਜਿਸ਼ ਕੀ ਸੀ? ਜਿਸ ਨੌਜਵਾਨ ਦਾ ਕਤਲ ਹੋਇਆ, ਉਸ ਨੌਜਵਾਨ ਦੀ ਜੇ ਗੱਲ ਕਰੀਏ ਤਾਂ ਉਸ ਦੀਆਂ ਭੈਣਾਂ ਨੂੰ ਇਹ ਜਿੰਨਾ ਜਿਹੜੇ ਕਾਤਲ ਨੇ ਉਹਨਾਂ ਵੱਲੋਂ ਛੇੜਛਾੜ ਕੀਤੀ ਜਾਂਦੀ ਸੀ, ਜਿਸ ਤੋਂ ਬਾਅਦ ਪੰਚਾਇਤ ਦੇ ਵਿੱਚ ਬੈਠ ਕੇ ਫੈਸਲਾ ਕੀਤਾ ਗਿਆ ਸੀ, ਉਹਨਾਂ ਕੋਲ ਮਾਫੀ ਮੰਗਾਈ ਗਈ ਸੀ। ਪਰ 1.5 ਸਾਲ ਬਾਅਦ ਦੇਖ ਸਕਦੇ ਹੋ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਰੰਜਿਸ਼ ਕੱਢੀ ਹੈ। ਤਾਂ ਜੇ ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਹਾਲਾਤ ਦੇਖ ਸਕਦੇ ਹੋ। ਪਹਿਲੇ ਦੱਸ ਦਈਏ ਕਿ ਇਹ ਉਹ ਪਿਤਾ ਨੇ, ਇਸ ਨੌਜਵਾਨ ਦੇ ਪਿਤਾ ਨੇ ਜਸਬੀਰ ਸਿੰਘ, 19/3/2024 ਨੂੰ ਇਹਨਾਂ ਦੀ ਮੌਤ ਹੋ ਗਈ ਸੀ। ਇੱਥੇ ਹੀ ਦਾਰਮਦਾਰ ਨਹੀਂ ਰੁਕਿਆ। ਇਸ ਨੌਜਵਾਨ ਦੇ ਟੋਟਲ ਕੁੱਲ 4 ਭਰਾ ਨੇ ਤੇ 4 ਭੈਣਾਂ ਨੇ, ਜਿਨ੍ਹਾਂ ਦੇ ਵਿੱਚੋਂ 2 ਭਰਾਵਾਂ ਦੀ ਮੌਤ ਪਹਿਲਾਂ ਵੀ ਹੀ ਹੋ ਗਈ ਸੀ ਰਾਣੇ ਦੇ, ਤੇ ਤੀਸਰਾ ਭਰਾ ਜਿਹੜਾ ਵਾ ਰਾਣਾ, ਰਾਣੇ ਦੀ ਵੀ ਮੌਤ ਹੋ ਗਈ। ਹੁਣ ਇੱਕ ਭਰਾ ਦੇ ਸਿਰ ਦੇ ਉੱਤੇ ਦਾਰਮਦਾਰ ਚੱਲਦਾ ਪਿਆ। 4 ਭੈਣਾਂ ਦਾ ਇਹ ਹੁਣ ਇਕੱਲਾ ਭਰਾ ਜਿਹੜਾ ਵਾ ਆਪਣੇ ਮੋਢਿਆਂ ਦੇ ਉੱਤੇ ਸਾਰੀ ਜ਼ਿੰਮੇਵਾਰੀ ਚੁੱਕ ਕੇ ਬੈਠ ਗਿਆ। ਪਰ ਰਾਣਾ ਜਿਹੜਾ ਵਾ ਉਹ ਇਸ ਦੁਨੀਆ ਨੂੰ ਸਦਾ ਵਾਸਤੇ ਅਲਵਿਦਾ ਕਹਿ ਗਿਆ। ਘਰ ਦੇ ਹਾਲਾਤ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਨੇ। ਬਾਲਿਆਂ ਵਾਲੀਆਂ ਛੱਤਾਂ ਨੇ, ਕੱਚੀਆਂ ਛੱਤਾਂ ਨੇ।
ਤਾਂ ਡੰਗੋ ਡੰਗ ਹੀ ਕਿਤੇ ਨਾ ਕਿਤੇ ਚੱਲਦਾ ਪਿਆ। ਇੱਕ ਖਾਸ ਕਰਕੇ ਇਹ ਨੋਟ ਦੇਖੋ, ਗੱਲ ਕਰੋ ਕਿ ਕਮਰੇ ਦੇ ਵਿੱਚ ਸਿਰਫ ਤੇ ਸਿਰਫ ਵਿਹੜਾ ਜਿਹੜਾ ਵਾ, ਕਮਰੇ ਦਾ ਜਿਹੜਾ ਥੱਲੇ ਜ਼ਮੀਨ ਉਹ ਵੀ ਕੱਚੀ ਹੈ, ਕੋਈ ਬੈੱਡ ਨਹੀਂ ਹੈ, ਯਾਨੀ ਕਿ ਆਪਣਾ ਟਾਈਮ ਜਿਹੜਾ ਵਾ ਮੇਰੇ ਹਿਸਾਬ ਦੇ ਨਾਲ ਮਸਾਂ ਹੀ ਪਾਸ ਕਰਦੇ ਹੋਣਗੇ। ਪਰ ਜੇ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਜੇਕਰ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਕੀ ਇੱਕ ਭਰਾ ਆਪਣੀ ਭੈਣ ਦੀ ਰੱਖਿਆ ਵੀ ਨਹੀਂ ਕਰ ਸਕਦਾ? ਕੀ ਇੱਕ ਭੈਣ ਨੂੰ ਜੇ ਕੋਈ ਹੈਗੀ ਆ, ਉਹਨੂੰ ਕੋਈ ਉਹਦੇ ਨਾਲ ਕੋਈ ਛੇੜਛਾੜ ਕਰਦਾ ਤਾਂ ਕੀ ਭਰਾ ਨੂੰ ਹੱਕ ਨਹੀਂ ਹੈਗਾ ਕਿ ਉਹਨਾਂ ਨੂੰ ਰੋਕ ਸਕੇ? ਜੇ ਉਹਨਾਂ ਨੇ ਰੋਕਿਆ ਤਾਂ ਜੇ ਕਿ ਇਸ ਤਰ੍ਹਾਂ ਦੀ ਘਟਨਾ ਨੂੰ ਦੇ ਦਿੰਦਾ ਅੰਜਾਮ, ਤੇ ਫਿਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ।